ਹੋਈ ਸੱਚ, ਜਿਹੜੀ ਥਾਲੀ ਦਾ ਖਾਂਦੇ ਆ ਉਸੇ ਥਾਲੀ ਦੇ ਕਰਦੇ ਆ ਛੇਦ। ਮੌਜੂਦ ਆ ਅਸੀਂ ਮੰਗਲੀ ਟਾਂਡਾ ਦੇ ਵਿੱਚ, ਜਿੱਥੇ ਪ- ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਇੱਥੇ ਪਹੁੰਚੇ ਨੇ। ਮਾਮਲਾ ਦੱਸਾਂਗੇ ਜੋ ਸਾਡੇ ਪੰਜਾਬ ਦੇ ਵਿੱਚ ਮਾਮਲਾ ਭਖਦਾ ਨਜ਼ਰ ਆ ਰਿਹਾ। ਇੱਕ ਜਿਹੜੀ ਕਹਿ ਸਕਦੇ ਕਿ ਗੰਦੀ ਹਰਕਤ ਸਾਡੇ ਇਹ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਸ਼ਹਿਰ ਦੇ ਵਿੱਚ ਜਿਹੜੀ ਇੱਕ ਛੋਟੇ ਜਿਹੇ ਬੱਚੇ ਨਾਲ ਕੀਤੀ ਗਈ ਹੈ, ਉਹ ਮੈਂ ਵਰਡ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਸਾਡਾ ਬੋਲਿਆ ਵੀ ਬਹੁਤ ਲੋਕਾਂ ਨੂੰ ਚੁੱਭਦਾ, ਪਰ ਉਹਦੇ ਸਾਹਮਣੇ ਉਹਦੇ ਸੰਬੰਧ ਵਿੱਚ ਅਸੀਂ ਮੰਗਲੀ ਟਾਂਡਾ ਪਹੁੰਚੇ ਆ, ਜਿੱਥੇ ਪ- ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਵੀ ਇੱਥੇ ਪਹੁੰਚੇ ਨੇ। ਸੋ ਤਸਵੀਰਾਂ ਨੇ, ਪਿੰਡ ਵਾਲੇ ਇਕੱਠੇ ਹੋਏ ਨੇ। ਪੂਰਾ ਮਾਮਲਾ ਕੀ ਹੈ, ਕਿਉਂ ਇਕੱਠੇ ਹੋਏ ਨੇ, ਗਾ- ਜਾਣਕਾਰੀ ਲਵਾਂਗੇ। ਪ੍ਰਧਾਨ ਜੀ, ਕੀ ਗੱਲ ਹੋਈ ਅੱਜ ਫੇਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਫਿਰ ਉੱਥੇ ਅਹ, ਇਕੱਠੇ ਹੋਏ ਨੇ? ਕੀ ਐਸਾ ਕੀ ਹੋ ਗਿਆ ਕਿ ਅੱਜ ਜਿਹੜਾ ਸਵੇਰੇ ਸਵੇਰੇ ਇੱਕ ਕਾਲ ਤੇ ਸਾਰੇ ਇਕੱਠੇ ਕੀਤੇ ਨੇ?
ਮੈਨੂੰ ਸੁਖਦੇਵ ਸਿੰਘ ਮੰਗਲੀ ਨੇ ਸਵੇਰੇ ਦੱਸਿਆ ਕਿ ਇਸ ਤਰ੍ਹਾਂ ਨੌਜਵਾਨ ਇਕੱਠੇ ਹੋ ਰਹੇ ਨੇ ਕਿ ਆਪਾਂ ਕੋਈ ਐਲਾਨ ਕਰਨਾ। ਮੈਂ ਕਿਹਾ ਐਲਾਨ ਕਰਨ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ, ਤੇ ਚਲੋ ਮੈਂ ਵੀ ਆ ਗਿਆ ਉਰੇ, ਹੁਣ ਨਜ਼ਦੀਕ ਆ, ਜਲਦੀ ਆ ਜੀਦਾ। ਇਹ ਜਿਹੜੇ ਨੌਜਵਾਨ ਆ, ਇਹਨਾਂ ਨੇ ਉਹ ਆਵਾਜ਼ ਚੱਕੀ ਆ ਜਿਹਦਾ ਅਸੀਂ ਪਹਿਲਾਂ ਮੰਗ ਪੱਤਰ ਦੇ ਚੁੱਕੇ ਹਾਂ ਪ੍ਰਸ਼ਾਸਨ ਨੂੰ ਕਿ ਜਿਹੜੀ ਸਾਡੇ ਰਾਹੋਂ ਰੋਡ ਦੇ ਉੱਪਰ ਰੇਹੜੀ ਫੜੀ ਜਿਹੜੀ, ਉਹ ਸਾਡੇ ਲਈ ਬੜੀ ਤਕੜੀ ਰੁਕਾਵਟ ਆ ਜੀ, ਕਿਉਂਕਿ ਸਵੇਰੇ ਸ਼ਾਮ, ਸਵੇਰੇ ਦੇਖੋ ਸਕੂਲਾਂ ਦੀਆਂ ਵੈਨਾਂ, ਸਕੂਲਾਂ ਨੂੰ ਜਾਣ ਵਾਲੇ ਬੱਚੇ, ਔਰ ਸਾਡੇ ਜਿੰਨੇ ਨੌਜਵਾਨ ਨੇ ਉਹ ਬਾਹਰਲੇ ਏਰੀਏ 'ਚ ਜ਼ਿਆਦਾ ਰਹਿੰਦੇ ਨੇ ਪਿੰਡਾਂ 'ਚ, ਜਿਨ੍ਹਾਂ ਨੇ ਸ਼ਹਿਰ ਕੰਮ ਤੇ ਜਾਣਾ ਹੁੰਦਾ, ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੇਹੜੀਆਂ ਲੱਗ ਜਾਂਦੀਆਂ ਨੇ ਔਰ ਸ਼ਾਮ ਤੱਕ ਲੰਘਣਾ ਉੱਥੇ ਔਖਾ ਹੁੰਦਾ, ਸ਼ਾਮ ਤਾਂ ਬਹੁਤਾ ਔਖਾ, ਘੰਟਿਆਂ ਦੇ ਹਿਸਾਬ ਨਾਲ ਜਿਹੜਾ ਟਾਈਮ ਉਹ ਲੱਗਦਾ। ਔਰ ਅਸੀਂ ਉਹ ਪਹਿਲਾਂ ਜਦੋਂ ਚੁਕਾਉਂਦੇ ਆ ਨਾ, ਉਹ ਘੰਟੇ ਕੁ ਲਈ ਚੁਕਾਉਂਦੇ ਆ, ਚੁੱਕਦੇ ਆ, ਰੇਹੜੀਆਂ ਲੈ ਕੇ ਪਾਸੇ ਹੋ ਜਾਂਦੇ ਆ। ਪਾਸੇ ਹੋਣ ਤੋਂ ਬਾਅਦ ਫੇਰ ਆ ਕੇ ਵਿੱਚੇ ਹੀ ਅ, ਦ- ਜਦੋਂ ਪ੍ਰਸ਼ਾਸਨ ਚੱਲ ਜਾਂਦਾ ਫੇਰ ਲਾ ਲੈਂਦੇ ਆ। ਅਸੀਂ ਪ੍ਰਸ਼ਾਸਨ ਤੋਂ ਪਹਿਲਾਂ ਵੀ ਇਹ ਮੰਗ ਕਰ ਚੁੱਕੇ ਆ ਵੀ ਜਿਹੜੀ ਦੁਕਾਨ ਦੇ ਮੂਹਰੇ ਰੇਹੜੀ ਲੱਗੀ ਆ ਨਾ, ਉਹ ਕਰਦੇ ਕੀ, ਦੁਕਾਨਦਾਰ ਨੇ ਦੋ ਸੌ ਇੱਥੋਂ ਲੈ ਲਿਆ, ਦੋ ਸੌ ਉੱਥੋਂ ਲੈ ਲਿਆ ਜਾਂ ਚਾਰ ਸੌ ਲੈ ਲਿਆ, ਲੈ ਲੈ ਕੇ ਉਹ ਦੁਕਾਨ ਦੀ ਕਮਾਈ ਘੱਟ ਆ, ਉਹ ਰੇਹੜੀ ਫੜੀ ਵਾਲਿਆਂ ਦੇ ਕੋਲੋਂ ਪੈਸੇ ਲੈਂਦੇ ਆ। ਪੈਸੇ ਲੈ ਕੇ ਦੋ ਦੋ ਰੇਹੜੀਆਂ ਆਪਣੀ ਦੁਕਾਨ ਦੇ ਮੂਹਰੇ ਲਵਾਈਆਂ, ਤਿੰਨ ਤਿੰਨ। ਉਹ ਬਾਅਦ ਦੇ ਵਿੱਚ ਜਿਹਨੇ ਸੌਦਾ ਲੈਣਾ, ਫਿਰ ਇੱਕ ਉਹ ਖੜ ਗਿਆ, ਉਹਦੀ ਗੱਡੀ ਖੜ ਗਈ, ਮੋਟਰਸਾਈਕਲ ਖੜ ਗਿਆ ਤੇ ਸੜਕ ਤੱਕ ਆ ਗਏ। ਸੜਕ ਬਚਦੀ ਨਹੀਂ, ਭੀੜ ਹੋ ਜਾਂਦੀ ਹੈ। ਅਸੀਂ ਕਹਿੰਦੇ ਜਿਹੜਾ ਦੁਕਾਨਦਾਰਾਂ ਦੇ ਉੱਪਰ ਪਰਚੇ ਦਿੱਤੇ ਜਾਣ, ਦੁਕਾਨਦਾਰ ਦੁਕਾਨ ਨੂੰ ਸੀਲ ਕੀਤਾ ਜਾਵੇ ਤਾਂ ਜੋ ਰੇਹੜੀ ਅੱਗੇ ਦੁਕਾਨ ਦੇ ਅੱਗੇ ਰੇਹੜੀ ਲਵਾਉਣ ਦੀ ਕੋਈ ਹਿੰਮਤ ਨਾ ਕਰੇ। ਔਰ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਰੇਹੜੀ ਫੜੀ ਵਾਲਿਆਂ ਦੀ ਕੋਈ ਜਗ੍ਹਾ ਬਣਾ ਕੇ ਦਿਓ, ਉਹ ਆਪਣਾ ਜੇ ਉਹਨਾਂ ਨੇ ਕੋਈ ਆਪਣਾ ਗੁਜ਼ਾਰਾ ਕਰਨਾ ਰੇਹੜੀ ਫੜੀ ਲਾ ਕੇ, ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸੇ ਦਾ ਰੁਜ਼ਗਾਰ ਖੋਹਨੇ ਆ, ਅਸੀਂ ਕਹਿੰਦੇ ਕੋਈ ਜਗ੍ਹਾ ਬਣਾਓ, ਸਰਕਾਰ ਕੋਲ ਬਹੁਤ ਜਗ੍ਹਾ ਨੇ, ਆਪਣੀ ਜਗ੍ਹਾ ਦੇਵੇ ਇਹਨਾਂ ਨੂੰ, ਆਪਣੀ ਸਾਈਡ ਤੇ ਲਾਉਣ, ਲੋਕੀ ਉੱਥੋਂ ਜਾ ਕੇ ਸੌਦਾ ਲੈਣ, ਪਰ ਸੜਕ ਦੇ ਉੱਪਰ ਨਹੀਂ, ਸੜਕ ਖਾਲੀ ਹੋਣੀ ਚਾਹੀਦੀ ਆ। ਸੜਕ ਖਾਲੀ ਕਰਾਉਣ ਲਈ ਜਿੰਨੇ ਨੌਜਵਾਨ ਅੱਜ ਇਕੱਠੇ ਹੋਏ ਨੇ, ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਪਹਿਲਾਂ ਵੀ ਮੰਗ ਪੱਤਰ ਦੇ ਚੁੱਕੇ, ਹੁਣ ਵੀ ਇਹਨਾਂ ਦੀ ਲੜਾਈ ਲੜਾਂਗੇ। ਉੱਨੀ ਤਰੀਕ ਤੱਕ ਦਾ ਟਾਈਮ ਆ ਜਿਹੜਾ ਪ੍ਰਸ਼ਾਸਨ ਨੂੰ ਦਿੰਨੇ ਆ, ਵੀਹ ਤਰੀਕ ਨੂੰ ਅਸੀਂ ਆਪਣੀ ਵਿਚਾਰ ਕਰਕੇ ਇੱਕੀ ਨੂੰ ਫਿਰ ਜਿਵੇਂ ਕਹਿੰਦੇ ਆ ਅਸੀਂ ਨਿਕਲਾਂਗੇ ਨਿਕਲਾਂਗੇ ਫਿਰ ਅਸੀਂ ਜਾਂ ਰੋਡ ਜਾਮ ਕਰੀਏ ਜਾਂ ਹਾਈਵੇ ਜਾਮ ਕਰੀਏ ਜਾਂ ਕੋਈ ਟੂਲ ਪਲਾਜ਼ਾ ਫ੍ਰੀ ਕਰੀਏ, ਕੀ ਕਰਨਾ ਉਹ ਫਿਰ ਅਸੀਂ ਆਪਣਾ ਵਿਚਾਰ ਕਰ ਲਾਂਗੇ।
ਪਤਾ ਨਹੀਂ ਕਿਤੇ ਇਹ ਨਹੀਂ ਹੋ ਸਕਦਾ ਤੁਸੀਂ ਮੰਗ ਪੱਤਰ ਦੇਣ ਜਾਓਗੇ, ਵੱਧ ਤੋਂ ਵੱਧ ਪੰਦਰਾਂ ਕੁ ਦਿਨ ਵਾਸਤੇ ਉਹਨੂੰ ਥੋੜ੍ਹੀ ਜਿਹੀ ਕਹਿ ਸਕਦੇ ਕਿ ਪੇਪਰਾਂ 'ਚ ਚੈਨਲ ਜਾਣਗੇ, ਲੋ ਜੀ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ, ਫੇਰ ਦੁਬਾਰਾ ਲੱਗ ਜਾਣਗੇ।
ਅਸੀਂ ਮੰਗ ਪੱਤਰ ਵਾਲਾ ਕੰਮ ਹੀ ਖਤਮ ਕਰਤਾ ਜੀ। ਸਾਡੀ ਤਾਂ ਹੁਣ ਸਿੱਧੀ ਸਿੱਧੀ ਲੜਾਈ ਆ। ਮੰਗ ਪੱਤਰ ਦੇ ਜਿਹੜੇ ਦੇਣੇ ਦੇ ਤੇ ਨਾ ਮੰਗ ਪੱਤਰ ਫੜਦੇ ਆ, ਟੋਕਰੀ ਸੁੱਟ ਦਿੰਦੇ ਆ, ਕੋਈ ਉੱਤੇ ਕਾਰਵਾਈ ਨਹੀਂ ਹੁੰਦੀ ਹੈਗੀ। ਹਾਂ, ਡੀਸੀ ਸਾਹਿਬ ਨੇ ਪਿੱਛੇ ਜਿਹੜਾ ਇੱਕ ਇੱਕ ਤੇ ਜ਼ਰੂਰ ਸਾਡੇ ਕਾਰਵਾਈ ਕੀਤੀ ਆ ਕਿ ਜਿਹੜਾ ਉਹਨੇ ਸੱਤ ਤੋਂ ਦਸ ਤੇ ਸੱਤ ਤੋਂ ਦਸ ਤੁਸੀਂ ਉਹਦੇ ਵਿੱਚ ਸੀਗੇ, ਤੁਸੀਂ ਨਾਲ ਰਹਿ ਕੇ ਉਹ ਆਵਾਜ਼ ਨੂੰ ਚੱਕਿਆ। ਜਦੋਂ ਉਹ ਬੱਚੇ ਦੋ ਬਸਤੀ ਚੌਂਕ ਦੇ ਵਿੱਚ ਟਿੱਪਰ ਥੱਲੇ ਆ ਚੱਲੇ ਸੀ, ਤਾਂ ਉਦੋਂ ਇਹਨੂੰ ਪ੍ਰਸ਼ਾਸਨ ਨੇ ਇਸ ਚੀਜ਼ ਨੂੰ ਦੇਖਦੇ ਹੋਏ ਤਿੰਨ ਘੰਟੇ ਲਈ, ਸਵੇਰੇ ਤਿੰਨ ਲਈ ਟਿੱਪਰ ਬੰਦ ਕੀਤੇ ਸੀਗੇ, ਕਿਉਂਕਿ ਸਾਡੇ ਇੱਥੇ ਨਜਾਇਜ਼ ਮਾਈਨਿੰਗ ਬਹੁਤ ਹੋ ਰਹੀ ਆ। ਸਾਰਾ ਸਾਡਾ ਸਾਹਨੇਵਾਲ ਡੁੱਬਣ ਨੂੰ ਫਿਰਦਾ, ਪਰ ਸਾਡੇ ਮੰਤਰੀ ਸਾਹਿਬ ਦੀ ਮਾਈਨਿੰਗ ਅੱਜ ਵੀ ਚੱਲ ਰਹੀ ਆ, ਸ਼ਰੇਆਮ ਚੱਲ ਰਹੀ ਆ। ਹੁਣੇ ਦੇਖੋ, ਹੁਣੇ ਟਿੱਪਰ ਲੰਘ ਕੇ ਗਿਆ। ਇਸ ਕਰਕੇ ਇਹ ਜਿਹੜਾ ਰੇਹੜੀ ਫੜੀ ਉੱਥੋਂ ਪਾਸੇ ਹੋਣੀ ਚਾਹੀਦੀ ਆ, ਖਾਲੀ ਹੋਣੀਆਂ ਚਾਹੀਦੀਆਂ ਸੜਕਾਂ, ਜਾਣ ਵਾਲਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਅਸੀਂ ਇਹਦਾ ਆਗਾਜ਼ ਕਰਦੇ ਹਾਂ।
ਅ, ਪ੍ਰਵਾਸੀ ਦੇ ਲੋਕ ਕਿੰਨੀ ਅ, ਘਟਨਾ ਜਿਹੜੀ ਸਾਡੇ ਪੰਜਾਬੀਆਂ ਨੇ ਸਾਡਾ ਖਾ ਕੇ, ਪੰਜਾਬ ਦਾ ਖਾ ਕੇ ਸਾਡੇ ਨਾਲ ਬੱਚਿਆਂ ਦੇ ਉੱਤੇ ਕੱਢ ਰਹੇ ਨੇ, ਕੀ ਇਹ ਸਰ- ਸਰਕਾਰ ਨੂੰ ਨਹੀਂ ਇਹਦਾ ਧਿਆਨ ਦੇਣਾ ਚਾਹੀਦਾ ਜੀ?
ਦੇਖੋ ਜੀ, ਸਰਕਾਰ ਦੂਜੇ ਸਟੇਟ 'ਚ ਚੱਲ ਜਾਓ ਤੁਸੀਂ, ਨਾ ਤਾਂ ਉੱਥੇ ਜ਼ਮੀਨ ਖਰੀਦ ਸਕਦੇ ਆ, ਨਾ ਘਰ ਖਰੀਦ ਸਕਦੇ ਆ। ਪੰਜਾਬ 'ਚ ਆ ਵੋਟਾਂ ਦੀ ਰਾਜਨੀਤੀ। ਹੁਣ ਤੁਸੀਂ ਦੇਖੋ, ਇਹ ਬੱਚੇ ਦੇ ਲਈ ਉਸ ਤਰ੍ਹਾਂ ਦੇ ਭਗਵੰਤ ਮਾਨ ਮਿੰਟ ਤੋਂ ਪਹਿਲਾਂ ਅਗਲੇ ਦੇ ਘਰ ਚੱਲ ਜਾਂਦਾ, ਹੁਣ ਉਹ ਬੱਚੇ ਦੇ ਘਰ ਕਿਉਂ ਨਹੀਂ ਗਿਆ ਤੂੰ? ਉਹ ਬੱਚੇ ਨੂੰ ਕਿੰਨੀ ਬੇਦਰਦੀ ਨਾਲ ਮਾਰਿਆ ਗਿਆ। ਤੁਸੀਂ ਗਿਆ ਕੋਈ ਪ੍ਰਸ਼ਾਸਨ ਦਾ? ਨਾ ਕੋਈ ਅਕਾਲੀਆਂ ਚੋਂ ਗਿਆ, ਨਾ ਕਾਂਗਰਸ ਚੋਂ ਗਿਆ ਤੇ ਨਾ ਕੋਈ ਆਪ ਵਾਲਿਆਂ ਚੋਂ ਗਿਆ ਜੀ, ਕਿਉਂਕਿ ਜੇ ਜਾਂਦੇ ਆ ਤੇ ਇਹਨਾਂ ਦੀਆਂ ਵੋਟਾਂ ਖਰਾਬ ਹੁੰਦੀਆਂ ਨੇ। ਤੇ ਜਿਹੜੇ ਸਾਡੇ ਇੱਥੇ ਅਫਸਰ ਲਾਏ ਗਏ ਆ, ਉਹ ਟੋਟਲ ਪ੍ਰਵਾਸੀ ਨੇ ਔਰ ਉਹ ਪ੍ਰਵਾਸੀਆਂ ਦੀ ਠੋਕ ਕੇ ਮਦਦ ਕਰ ਰਹੇ ਨੇ। ਇੱਕ ਪ੍ਰਵਾਸੀ ਦੇ ਉੱਤੇ ਪਰਚਾ ਕਰਾਉਣ ਲਈ ਸਾਡੇ ਇੱਕ ਪਿੰਡ ਆ, ਉਹਨਾਂ ਨੂੰ ਘੰਟਿਆਂ ਬੱਧੀ ਸੜਕ ਤੇ ਬਹਿਣਾ ਪਿਆ। ਇਹ ਸਾਡੇ ਪੰਜਾਬ ਦਾ ਪੰਜਾਬੀ ਡੀਜੀਪੀ ਹੋਣਾ ਚਾਹੀਦਾ ਤੇ ਵੱਡੇ ਅਫਸਰ ਜਿੰਨੇ ਉਹ ਸਾਰੇ ਪੰਜਾਬੀ ਹੋਣੇ ਚਾਹੀਦੇ ਆ। ਇੱਥੇ ਜਿੰਨੇ ਵੱਡੇ ਅਫਸਰ ਨੇ ਸਾਰੇ ਬਾਹਰ ਦੇ ਨੇ, ਸਾਊਥ ਸਾਈਡ ਦਾ ਕੋਈ ਕਿਤੇ ਦਾ ਕਿਤੇ ਦਾ, ਜਿਹੜਾ ਜਿਹੜੇ ਸਾਡੀ ਸਾਡੀ ਗੱਲ ਨੂੰ ਨਾ ਸਮਝਦੇ ਆ। ਤੇ ਦੂਜੀ ਸਾਡੀ ਸਰਕਾਰ ਇੰਨੀ ਕੁ ਮਾੜੀ ਆ, ਉਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਮਰੇ ਕੋਈ ਜੀਵੇ, ਉਹ ਆਪਣਾ ਪੈਸਾ ਇਕੱਠਾ ਕਰਨ ਤੇ ਲੱਗੇ ਆ, ਡਰਾਮੇ ਕਰ ਰਹੇ ਨੇ ਲੋਕਾਂ ਨਾਲ। ਤੇ ਜਿੰਨੀ ਕੁ ਡਰਾਮੇਬਾਜ਼ੀ ਹੋ ਰਹੀ ਆ, ਸਾਰੇ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਨੇ ਇੱਥੇ ਨਾ। ਤੇ ਮੈਂ ਕਹਿੰਦਾ ਵੀ ਇਹ ਆਵਾਜ਼ ਚੱਕੀ ਆ, ਮੀਡੀਆ ਦਾ ਧੰਨਵਾਦ, ਤੇ ਜਿਹੜੇ ਲੋਕ ਲੜ ਰਹੇ ਨੇ ਉਹ ਬਹਾਦਰੀ ਨਾਲ ਲੜ ਰਹੇ ਨੇ। ਅਸੀਂ ਵੀ ਅੱਜ ਸਾਡੀ ਗਿਆਰਾਂ ਵਜੇ ਮੀਟਿੰਗ ਆ ਮੰਜੀ ਸਾਹਿਬ ਸਾਡੇ ਕੇਐਮਐਮ ਮੋਰਚੇ ਦੀ, ਅਸੀਂ ਉਹਦੇ 'ਚ ਇਹ ਗੱਲ ਰੱਖਾਂਗੇ।
ਅ, ਮੰਗਲੀ ਸਾਹਿਬ, ਦੇਖ ਰਹੇ ਹੋ ਕਿ ਅੱਜ ਟਾਂਡੇ ਦੇ ਵਿੱਚ ਜਿਹੜੀ ਹੈ ਅੱਜ ਮੀਟਿੰਗ ਹੋ ਰਹੀ ਹੈ ਕਿ ਕਾਫੀ ਨੌਜਵਾਨ ਪਹੁੰਚੇ ਨੇ। ਜੇ ਗੱਲ ਕਰਾਂਗੇ ਪ੍ਰਵਾਸੀਆਂ ਨੂੰ ਲੈ ਕੇ, ਹਾਹਾਕਾਰ ਪੂਰੇ ਪੰਜਾਬ, ਮੈਨੂੰ ਲੱਗਦਾ ਪੂਰੇ ਹੁਣ ਵਰਲਡ ਦੇ ਵਿੱਚ ਇਹ ਹਾਹਾਕਾਰ ਮਚ ਰਹੀ ਹੈ, ਤੇ ਕੀ ਕਹਿਣਾ ਚਾਹੋਗੇ?
ਦੇਖੋ, ਅ, ਅੱਜ ਦਾ ਜਿਹੜਾ ਮੁੱਦਾ ਹੈਗਾ ਇਹ ਵੀ ਅ, ਅ, ਨੌਜਵਾਨਾਂ ਨੇ ਸਾਡੇ ਤੱਕ ਕੱਲ ਪਰਸੋਂ ਦੇ ਇਹ ਸਾਨੂੰ ਫੋਨ ਕਰ ਰਹੇ ਸੀ ਵੀ ਆਹ ਜਿਹੜਾ ਸਾਨੂੰ ਲੰਘਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ ਲੁਧਿਆਣਾ, ਕਿਉਂਕਿ ਇੰਡਸਟਰੀ ਏਰੀਆ, ਸਾਰੇ ਪਿੰਡਾਂ ਦੇ ਜਿਹੜੇ ਨੌਜਵਾਨ ਆ ਇਹ ਸ਼ਹਿਰ ਦੇ ਵਿੱਚ ਕੰਮ ਕਰਨ ਜਾਂਦੇ ਨੇ। ਸਵੇਰ ਟਾਈਮ, ਸ਼ਾਮ ਟਾਈਮ ਤਾਂ ਸਵੇਰੇ ਸ਼ਾਮ ਟਾਈਮ ਤਾਂ ਬਿਲਕੁਲ ਹੀ ਉੱਥੇ ਲੰਘ ਲੰਘਣ ਨਹੀਂ ਹੁੰਦਾ। ਹੋਰ ਵੀ ਗੱਡੀਆਂ ਹੁੰਦੀਆਂ ਨੇ, ਉਹਦੇ ਨਾਲ ਐਕਸੀਡੈਂਟ ਵੀ ਬਹੁਤ ਹੁੰਦੇ ਆ। ਕਿਸੇ ਦੀ ਲੱਤ ਫ੍ਰੈਕਚਰ ਹੋ ਗਈ, ਕਿਸੇ ਦੀ ਬਾਂਹ ਫ੍ਰੈਕਚਰ ਹੋ ਗਈ, ਇਹਦੇ ਸਿਰ ਤੇ ਸੱਟ ਲੱਗ ਗਈ, ਮਸ਼ੀਨਰੀ ਫੁੱਟ ਗਈ। ਸੋ ਬੜੀ ਦਿੱਕਤ ਪਰੇਸ਼ਾਨੀ ਆ। ਹੁਣ ਜਿਹਨੇ ਆਪਣਾ ਪਰਿਵਾਰ ਪਾਲਣਾ, ਜੇ ਉਹ ਮਹੀਨੇ ਛੇ ਮਹੀਨੇ ਦੇ ਲਈ ਅ, ਮੰਜੇ ਤੇ ਪੈ ਗਿਆ ਤਾਂ ਫਿਰ ਗੁਜ਼ਾਰਾ ਵੀ ਬਹੁਤ ਔਖਾ ਹੋ ਜਾਂਦਾ। ਸੋ ਅੱਗੇ ਅਸੀਂ ਡੀਸੀ ਸਾਹਿਬ ਨੂੰ ਅ, ਮੰਗ ਕੀਤੀ ਸੀ, ਉਹਨਾਂ ਨੇ ਆਰਡਰ ਵੀ ਕਰੇ ਨੇ, ਲੇਕਿਨ ਪ੍ਰਸ਼ਾਸਨ ਨੇ ਉਹਨੂੰ ਇੰਪਲੀਮੈਂਟ ਨਹੀਂ ਕੀਤਾ।
ਹੁਣ ਕੀ ਕਰਨ ਜਾ ਰਹੇ ਹੋ ਤੁਸੀਂ?
ਦੇਖੋ, ਹੁਣ ਜਿਹੜਾ ਹੈਗਾ ਇਹ ਜਿਹੜਾ ਇੰਪਲੀਮੈਂਟ ਇਹਨੂੰ ਕਰਾਵਾਂਗੇ। ਇਹ ਜਿਹੜੀਆਂ ਰੋ- ਸੜਕਾਂ ਨੇ ਇਹ ਲੰਘਣ ਲਈ ਨੇ, ਨਾ ਕਿ ਇਹ ਜਿਹੜੀਆਂ ਹੈਗੀਆਂ ਵੀ ਤੁਸੀਂ ਇਹਦੇ ਤੇ ਕਬਜ਼ਾ ਕਰਕੇ ਬਹਿ ਜਾਓ। ਇਹਦਾ ਰੇਹੜੀ ਫੜੀ ਸਾਰੇ ਕਬਜ਼ਾ ਕਰੀ ਬੈਠੀ ਹੈ। ਉਹ ਇਹ ਰੇਹੜੀ ਫੜੀ ਸਰਕਾਰ ਨੂੰ ਦਿੰਦੀ ਕੀ ਹੈ? ਕਿਆ ਦਿੰਦੀ ਹੈ ਇਹ? ਕੋਈ ਟੈਕਸ ਦਿੰਦੀ ਹੈ ਇਹਨਾਂ ਨੂੰ? ਟੈਕਸ ਜਿਹੜਾ ਤਾਂ ਉਹਦਾ ਪ੍ਰਾਈਵੇਟ ਲੀਡਰਾਂ ਦੇ ਘ- ਲੀਡਰਾਂ ਦੇ ਅਹ, ਜੇਬਾਂ ਦੇ ਵਿੱਚ ਜਾਈ ਜਾਂਦਾ, ਸਰਕਾਰ ਦੇ ਖਜ਼ਾਨੇ ਵਿੱਚ ਤਾਂ ਨਹੀਂ ਜਾ ਰਿਹਾ। ਸਰਕਾਰ ਜਿਹੜਾ ਇਹ ਰੇਹੜੀ ਫੜੀ ਨੂੰ ਜਿਹੜਾ ਅਸੀਂ ਅ, ਹੁਣ ਨਾ ਤਾਂ ਅਸੀਂ ਮੰਗ ਪੱਤਰ ਦੇਣਾ, ਅਸੀਂ ਤਾਂ ਇਹ ਆ ਵੀ ਹੁਣ ਉੱਨੀ ਤਰੀਕ ਤੱਕ ਦਾ, ਅਠਾਰਾਂ ਉੱਨੀ ਤਰੀਕ ਦਾ ਇਹਨਾਂ ਦਾ ਟਾਈਮ ਆ ਪ੍ਰਸ਼ਾਸਨ ਦਾ। ਉਸ ਤੋਂ ਬਾਅਦ ਜਿਹੜਾ ਹੈਗਾ ਇੱਕੀ ਤਰੀਕ ਨੂੰ ਜਿਹੜਾ ਅਸੀਂ ਆਪ ਨਿਕਲ ਕੇ ਫਿਰ ਇਹਦੇ ਦਾ ਸੰਘਰਸ਼ ਵਿੱਢਾਂਗੇ। ਇਹ ਰੇਹੜੀ ਫੜੀ ਸਾਰੀ ਹੈ। ਅ, ਔਰ ਇਹ ਸੰਡੇ ਸੰਡੇ ਹੋਊਗਾ, ਇਹ ਵੀ ਗੱਲ ਆ। ਮੈਂ ਤੁਹਾਨੂੰ ਵੀ ਕਹਿੰਦਾ ਵਾਂ, ਜੇ ਇਹਨੂੰ ਕੰਮ ਨੂੰ ਕਰਨਾ ਵਾ ਨੌਜਵਾਨਾਂ ਨੂੰ, ਫਿਰ ਸੰਡੇ ਸੰਡੇ ਆਪਾਂ ਜਾਣਾ ਹੀ ਜਾਣਾ ਵਾ। ਸਿੱਧੀ ਜੀ ਗੱਲ ਇੱਕ ਨਹੀਂ।
ਸੰਡੇ ਨੂੰ ਫਿਰ ਅਸੀਂ ਨੌਂ ਵਜੇ ਸਵੇਰੇ ਰਾਈਟ ਰਾਹੋਂ ਰੋਡ ਤੋਂ ਉੱਤੋਂ ਨਿਕਲਣਾ।
ਹਾਂ ਬਿਲਕੁਲ, ਹਾਂ ਬਿਲਕੁਲ ਠੀਕ ਹੈ ਨਾ, ਇਹ ਨਹੀਂ ਹੈਗਾ, ਇਹ ਵੀ ਜ- ਯਾਦ ਕਰ ਲਓ।
ਜੇ ਤਾਂ ਪ੍ਰਸ਼ਾਸਨ ਇਸ ਬਾਰੇ ਗੌਰ ਕਰਦਾ ਠੀਕ ਆ, ਅਸੀਂ ਅਠਾਰਾਂ ਤੋਂ ਉੱਨੀ ਤਰੀਕ ਦਾ ਟਾਈਮ ਦਿੰਨੇ ਆ ਪ੍ਰਸ਼ਾਸਨ ਨੂੰ।
ਮੂਹਰੇ ਸੀਜ਼ਨ ਆ ਰਹੇ, ਉਹਨਾਂ ਨੇ ਕਹਿਣਾ ਸਾਡੇ ਸੀਜ਼ਨ ਆ ਰਹੇ, ਸਾਡੇ ਤਿਉਹਾਰ ਖਰਾਬ ਕਰ ਰਹੇ ਹੋ।
ਪਹਿਲਾਂ ਵੀਰ ਜੀ ਮੈਂ ਇਹ ਗੱਲ ਕਰ ਰਿਹਾ ਕਿ ਕਿਸੇ ਦੀ ਜਾਨ ਨਾਲੋਂ ਤਿਉਹਾਰ ਜ਼ਿਆਦਾ ਪਿਆਰਾ ਨਹੀਂ ਪਿਆਰਾ? ਇਹ ਰੋਡ ਦੇ ਉੱਤੇ ਜੇ ਆਪਾਂ ਮਹੀਨੇ ਦੇ ਲਾਈਏ ਘੱਟੋ ਘੱਟ ਹਜ਼ਾਰ ਤੋਂ ਪਲੱਸ ਐਕਸੀਡੈਂਟ ਹੁੰਦੇ ਆ, ਤੀਹ ਤੋਂ ਪੈਂਤੀ ਚਾਲੀ ਬੰਦੇ ਮਰਦੇ ਆ ਮਹੀਨੇ ਦੇ। ਜ਼ਿੰਮੇਵਾਰ ਕੌਣ ਆ? ਪ੍ਰਸ਼ਾਸਨ ਆ। ਪ੍ਰਸ਼ਾਸਨ ਦੀ ਕਮਜ਼ੋਰੀ ਆ ਨਾ, ਤਾਂ ਹੀ ਮਰ ਰਹੇ ਆ, ਕਿਉਂਕਿ ਰਾਹੋਂ ਰੋਡ ਦੇ ਉੱਤੇ ਰੇਹੜੀਆਂ ਫੜੀਆਂ, ਰੇਹੜੀਆਂ ਹੀ ਫੜੀਆਂ, ਜੋ ਵੀ ਸਾਰਾ ਕੁਛ ਆ।
ਇੱਕ ਗੱਲ ਹੋਰ ਦੇਖਦੇ ਤੁਸੀਂ, ਰਾਤ ਨੂੰ ਜਦੋਂ ਲੰਘਦੇ ਹੋ ਹਾਤਿਆਂ ਵੱਲ, ਠੇਕਿਆਂ ਵੱਲ ਲੰਘਦੇ, ਕਿੰਨੇ ਪ੍ਰਵਾਸੀ ਬਾਹਰ ਸ਼ਰੇਆਮ ਦਾਰੂ ਪੀ ਰਹੇ ਨੇ, ਕੋਈ ਧਿਆਨ ਹੀ ਹੈ ਨਹੀਂ ਉਹਨਾਂ ਦਾ ਕਿਸੇ ਦਾ।
ਵੀਰ ਜੀ ਕਿਸੇ ਦਾ ਧਿਆਨ ਨਹੀਂ, ਦਾਰੂ ਪੀ ਕੇ ਸਾਡੇ ਪੰਜਾਬੀ ਮੁੰਡਿਆਂ ਨੂੰ ਕੁੱਟ ਰਹੇ ਆ ਉਹ। ਸਾਡੇ ਪੰਜਾਬੀ ਮੁੰਡਿਆਂ ਨੂੰ ਕੁੱਟਿਆ ਵੀ ਆ, ਪਰ ਸਾਡੇ ਵੀ ਥੋੜੇ ਬੰਦੇ ਥੋੜੀ ਨਾਕਾਮੀ ਆ ਕਿ ਹਾਂ ਜਿਹੜਾ ਸਾਡਾ ਪੰਜਾਬੀ ਭਰਾ ਵਾ ਜੇ ਕੋਲੋਂ ਦੇਖੇ ਏਦਾਂ ਲੰਘ ਜਾਂਦਾ ਕਿ ਚੱਲ ਕੋਈ ਗੱਲ ਨੀ ਯਾਰ, ਹੋ ਰਿਹਾ ਮੇਰੇ ਨਾਲ ਨਹੀਂ ਹੋਇਆ। ਪਰ ਜਦੇ ਘਰ ਦੇ ਵਿੱਚ ਅੱਗ ਆਉਂਦੀ ਆ ਫਿਰ ਪਤਾ ਫੇਰ ਹੀ ਲੱਗਦਾ। ਠੀਕ ਹੈ ਜੀ, ਤਾਂ ਹੀ ਮੈਂ ਕਹਿਣਾ ਚਾਹੁੰਦਾ ਵੀ ਮੇਰਾ ਵੀਰ ਜੀ ਜੇ ਉੱਨੀ ਤਰੀਕ ਤੱਕ ਪ੍ਰਸ਼ਾਸਨ ਕੋਈ ਕੰਮ ਕਰਦਾ ਠੀਕ ਹੈ, ਜੇ ਨਹੀਂ ਕਰਦਾ ਇੱਕੀ ਤਰੀਕ ਨੂੰ ਅਸੀਂ ਮੰਗਲੀ ਤੋਂ ਤੁਰਨਾ, ਇੱਥੋਂ ਹਜ਼ਾਰ ਤੋਂ ਪਲੱਸ ਬੰਦਾ ਮੰਗਲੀ ਤੋਂ ਤੁਰੂਗਾ, ਬਸਤੀ ਜੋਧੇਵਾਲ ਤੱਕ ਗੇੜਾ ਕੱਢ ਕੇ ਆਊਗਾ। ਇਹ ਹਰ ਹਫਤੇ ਹੋਊਗਾ, ਹਰ ਸੰਡੇ ਇਹ ਹੋਊਗਾ। ਮੁੰਡਾ ਜਿੰਨਾ ਵੀ ਨੌਜਵਾਨ ਸਾਡੇ ਨਾਲ ਚੱਲ ਰਿਹਾ। ਸਾਡੀ ਕੱਲ ਇੱਕ ਕਾਲ ਕੀਤੀ ਸੀ ਮੈਂ, ਸੱਜਣ ਮਿੱਤਰ ਮੇਰੇ ਸਾਰੇ ਇਕੱਠੇ ਹੋ ਗਏ, ਭਾਈਚਾਰਾ ਪਿੰਡਾਂ ਦੇ ਮੁੰਡੇ ਸਾਰੇ ਇਕੱਠੇ ਹੋ ਕੇ ਇੱਥੇ ਆਏ ਆ ਕਿ ਹਾਂ ਵੀ ਜੀ ਅਸੀਂ ਤੁਹਾਡੇ ਨਾਲ ਆ। ਤੇ ਹੁਣ ਅਸੀਂ ਕਿਸਾਨ ਯੂਨੀਅਨ ਵੀ ਨਾਲ ਲੈ ਕੇ ਚੱਲ ਰਹੇ ਹਾਂ। ਠੀਕ ਹੈ ਜੀ, ਤੇ ਹੁਣ ਸਾਡਾ ਮੁੱਦਾ ਇਹੀ ਆ ਕਿ ਅਸੀਂ ਰਾਹੋਂ ਰੋ ਇੱਥੋਂ ਤੁਰਨਾ, ਬਸਤੀ ਤੋਂ ਗੇੜਾ ਕੱਢ ਕੇ ਆਉਣਾ। ਜਿਹੜੀ ਰੇਹੜੀ ਫੜੀ ਆ ਉਹ ਅਸੀਂ ਚੱਕ ਲੈਣੀ ਆ। ਜੇ ਪ੍ਰਸ਼ਾਸਨ ਨੇ ਨਾ ਚੱਕਿਆ, ਸਾਡੇ ਇੱਥੋਂ ਟਰੈਕਟਰ ਟਰਾਲੀਆਂ ਜਾਣਗੀਆਂ, ਰੇਹੜੀ ਫੜੀ ਅਸੀਂ ਲੋਡ ਕਰਕੇ ਜਾ ਕੇ ਸਰਕਾਰੀ ਖਜ਼ਾਨੇ 'ਚ ਸੁੱਟ ਆਉਣੀ ਆ।
ਕਿਤੇ ਇਹ ਵੀ ਨਾ ਨਾ ਹੋ ਜਾਏ ਕਿਤੇ ਤੁਹਾਡੇ ਤੇ ਪਰਚੇ ਹੋ ਜਾਣ, ਕੋਈ ਜਿਹੜਾ ਸੱਚ ਦੀ ਆਵਾਜ਼ ਚੱਕ ਰੱਖਦਾ ਪਰਚੇ ਉਹਨਾਂ ਦੇ ਹੁੰਦੇ।
ਵੀਰ ਜੀ ਪਰਚੇ ਹੋ ਜਾਣ, ਪਰਚੇ ਹੋ ਜਾਣ, ਜੇਲ੍ਹ ਸੱਟ ਦੇਣ, ਮਾਰ ਤਾਂ ਨਹੀਂ ਦੇਣਗੇ। ਜਿਹੜਾ ਸੱਚ ਬੋਲਣ ਵਾਲਾ ਉਹਦੇ ਤੇ ਪਰਚੇ ਜ਼ਰੂਰ ਹੋਣੇ ਆ। ਠੀਕ ਹੈ, ਜਿਹਨਾਂ ਹਰਾਮ ਖਾਣਾ ਨਾ, ਅੱਜ ਦੇ ਕਹਿ ਟਾਈਮ ਦੇ ਕਹਿੰਦੇ ਜਿਹੜਾ ਲੁੱਚਾ ਨਾ ਉਹੀ ਸੁੱਚਾ।
ਲੁੱਚਾ ਹੀ ਸੁੱਚਾ ਵਾ, ਬਾਕੀ ਤਾਂ ਜਿਹੜਾ ਸੁੱਚਾ ਨਾ ਉਹ ਉਹਨੂੰ ਕੰਜਰ ਦੱਸਦੇ ਆ ਅੱਜ ਦੇ ਟਾਈਮ ਦੇ ਵਿੱਚ। ਕੰਜਰ ਕਾਹਦੇ ਦੱਸਦੇ ਆ? ਕਲਯੁੱਗ ਆ। ਬੇੜਾ ਵੀਰੇ ਜੀ ਇਹੀ ਕਹਿਣਾ ਚਾਹੁੰਦਾ ਕਿ ਰਾਹੋਂ ਰੋਡ ਦਾ ਬੇੜਾ ਗਰਕ ਆ। ਪ੍ਰਸ਼ਾਸਨ ਜੇ ਕੰਮ ਕਰਦਾ ਠੀਕ ਆ, ਜੇ ਨਹੀਂ ਕੰਮ ਕਰਦਾ ਫਿਰ ਅਸੀਂ ਇੱਕੀ ਤਰੀਕ ਨੂੰ ਇੱਥੋਂ ਤੁਰਨਾ, ਰਾਹੋਂ ਰੋਡ ਸਾਰਾ ਸਾਫ਼ ਕਰਕੇ ਆਣਾ, ਕਿਉਂਕਿ ਖੱਡੇ ਟਿੱਪੇ ਸਾਡੇ ਮੁੰਡੇ ਨੌਜਵਾਨਾਂ ਦੀ ਇੰਨੀ ਕਾਲ ਆ ਰਹੀ ਹੈ, ਕਹਿੰਦੇ ਵੀਰ ਜੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਜੇ ਸਾਨੂੰ ਰਾਹੋਂ ਰੋਡ ਦੇ ਉੱਤੇ ਪਰੇਸ਼ਾਨੀ ਸਾਨੂੰ ਡੇਲੀ ਆਉਣ ਜਾਣ ਵਾਲੀ ਹੁੰਦੀ ਹੈ, ਜੇ ਸਾਨੂੰ ਰਾਹੋਂ ਰੋਡ ਦੇ ਉੱਤੇ ਕੋਈ ਟਿੱਬਾ ਰੋੜਾ ਟਿੱਬਾ ਜੋ ਪੂਰਾ ਕਰਨਾ ਪਿਆ ਅਸੀਂ ਕਰਾਂਗੇ, ਕਿਉਂਕਿ ਸਰਕਾਰਾਂ ਕੁਝ ਨਹੀਂ ਕਰਦੀਆਂ, ਮੁੰਡੀਆਂ ਵਾਲਾ ਕੁਝ ਨਹੀਂ ਕਰਦਾ, ਸਭ ਕਰਪਟ ਹੋਏ ਆ। ਜਿਹੜੇ ਰੇਹੜੀਆਂ ਵਾਲੇ ਆ, ਰੇਹੜੀਆਂ ਵਾਲੇ ਪਰਸੈਂਟ ਦਿੰਦੇ ਆ ਦੁਕਾਨਾਂ ਵਾਲੇ ਨੂੰ, ਦੁਕਾਨ ਵਾਲੇ ਅੱਗੇ ਪ੍ਰਧਾਨਾਂ ਨੂੰ, ਕੌਂਸਲਰਾਂ ਨੂੰ, ਐਮਐਲਏ ਦੇ ਖਾਤੇ ਦੇ ਵਿੱਚ ਜਾ ਰਹੇ ਆ। ਅੱਛਾ, ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹੁੰਦਾ ਵਾਂ, ਕਿਸੇ ਟਾਈਮ ਸਾਡੇ ਸੀਐਮ ਸਾਹਿਬ ਕਹਿੰਦੇ ਸੀ, ਕਹਿੰਦੇ ਜੇ ਮੈਂ ਇਕੱਲਾ ਚੱਲੂ ਮੇਰੇ ਪਿੱਛੇ ਬੰਦਾ ਨਹੀਂ ਹੋਊਗਾ ਪ੍ਰਸ਼ਾਸਨ। ਅੱਜ ਜੇ ਮੁੰਡੀਆਂ ਵਾਲਾ ਚੱਲਦਾ, ਮੁੰਡੀਆਂ ਵਾਲੇ ਦੇ ਮਗਰ ਦਸ ਗੱਡੀਆਂ ਹੋਣੀਆਂ, ਵੀਹ ਮੁਲਾਜ਼ਮ ਹੁੰਦੇ, ਉਹਨਾਂ ਦਾ ਖਰਚਾ ਕਿਹਨਾਂ ਤੇ ਪੈਂਦਾ ਜੀ? ਆਮ ਜਨਤਾ ਤੇ, ਜਨਤਾ ਤੇ ਪੈਂਦਾ, ਕੋਈ ਪੁੱਛਦਾ ਹੀ ਨਹੀਂ। ਕੰਮ ਕੀ ਕਰ ਰਹੇ ਆ? ਜਨਤਾ ਨੂੰ ਖਾ ਰਹੇ ਆ, ਕੋਈ ਫਾਇਦਾ ਨਹੀਂ ਸਾਡਾ ਕਰ ਰਹੇ। ਅਸੀਂ ਬਾਕੀ ਸਾਡਾ ਇਹ ਮੁੱਦਾ ਤਾਂ ਮੈਂ ਇਹੀ ਆ, ਸਾਨੂੰ ਆਉਣ ਜਾਣ ਨੂੰ ਪਰੇਸ਼ਾਨੀ ਆ, ਅਸੀਂ ਰਾਹੋਂ ਰੋਡ ਸਾਫ਼ ਕਰਾਉਣਾ। ਜੇ ਉੱਨੀ ਤਰੀਕ ਨੂੰ ਪ੍ਰਸ਼ਾਸਨ ਕੰਮ ਕਰਦਾ ਠੀਕ ਹੈ, ਨਹੀਂ ਤੇ ਅਸੀਂ ਇੱਕੀ ਤਰੀਕ ਨੂੰ ਇੱਥੋਂ ਰਾਹੋਂ ਰੋਡ ਤੇ ਤੁਰਨਾ। ਹਜ਼ਾਰ ਬੰਦਾ ਸਾਡਾ ਹਜ਼ਾਰ ਤੋਂ ਪਲੱਸ ਹੋਊਗਾ, ਉਹਦਾ ਜਾਨੀ ਮਾਨੀ ਕੋਈ ਨੁਕਸਾਨ ਹੁੰਦਾ ਉਹਦਾ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਹਾਂਜੀ ਮੁੰਡੀ
ਸੈਲ ਜੀ, ਦੇਖੋ ਇਹ ਜਿਹੜਾ ਪ੍ਰਵਾਸੀਆਂ ਦੀ ਜਿਹੜੀ ਰੇਹੜੀ ਫੜੀ ਹੈ, ਇਹ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਕਰ ਰਹੀ ਹੈ ਔਰ ਸਰਕਾਰ ਦੇ ਖਜ਼ਾਨੇ ਦੇ ਵਿੱਚ ਕੁਛ ਕੁਛ ਵੀ ਨਹੀਂ ਜਾਂਦਾ ਹੈਗਾ। ਹੁਣ ਤੁਸੀਂ ਦੇਖੋ ਵੀ ਅ, ਉਲਟਾ ਇਹ ਜਿਹੜੇ ਕਰੀਮ ਹੁਣ ਯੂਪੀ ਦੇ ਵਿੱਚ ਉਹਨਾਂ ਨੇ ਸਕੰਜਾ ਕੱਸਿਆ ਯੂਪੀ ਦੀ ਸਰਕਾਰ ਨੇ, ਉੱਥੋਂ ਜਿੰਨਾ ਕ੍ਰਿਮੀਨਲ ਰਿਕਾਰਡ ਵਾਲਾ ਬੰਦਾ ਸੀਗਾ ਉਹ ਸਾਰਾ ਪੰਜਾਬ ਨੂੰ ਸ਼ਿਫਟ ਹੋ ਗਿਆ। ਇੱਕ ਤਾਂ ਉਹ ਗੱਲ ਆ, ਦੂਸਰਾ ਜਿਹੜਾ ਪੰਜਾਬ ਸਰਕਾਰ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਇਹ ਕੀ ਸੋਚਦੇ ਆ ਵੀ ਜਿਹੜੇ ਭਈਏ ਨੇ, ਭਈਆਂ ਤੋਂ ਇਹਨਾਂ ਨੂੰ ਬੜੀ ਕਮਾਈ ਹੋ ਰਹੀ ਹੈ ਜਾਂ ਫੈਕਟਰੀਆਂ ਤੋਂ ਬਹੁਤ ਕਮਾਈ ਹੋ ਰਹੀ ਹੈ। ਤੁਸੀਂ ਇੱਕ ਚੀਜ਼ ਦੇਖੋ ਬਈ ਸ਼ੁਰੂ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਵਾ ਕਦੇ ਕਿਸੇ ਨੇ ਮੰਗ ਨਹੀਂ ਕੀਤੀ, ਹੁਣ ਇਹਨਾਂ ਦੇ ਗਲੇ ਦੇ ਇਹਨਾਂ ਮ- ਮਰਨ ਤੇ ਹੋਏ ਆ, ਹੁਣ ਇਹਨਾਂ ਕੋਲ ਪੈਸਾ ਹੈ ਨਹੀਂ, ਭੀਖ ਮੰਗਣ ਲੱਗੀ ਹੋਈ ਸਰਕਾਰ। ਇਹਨਾਂ ਨੇ ਸ਼ੁਰੂ ਦੇ ਵਿੱਚ ਕਿਹਾ ਜੀ ਅਸੀਂ ਖੇਤਾਂ ਵਾਲੀ ਬਿਜਲੀ ਬੰਦ ਕਰ, ਅਸੀਂ ਫ੍ਰੀ ਕਰਦੇ ਹਾਂ, ਕਰ ਦਿੱਤੀ। ਉਸ ਤੋਂ ਬਾਅਦ ਕਹਿੰਦੇ ਜੀ ਅਸੀਂ ਤਾਂ ਜਿਹੜੀ ਆ ਆਟਾ ਦਾਲ ਸਕੀਮ ਲੈ ਆਂਦੀ ਫ੍ਰੀ, ਮੁੜ ਕੇ ਕਹਿੰਦੇ ਜੀ ਦੋ ਸੌ ਯੂਨਿਟ ਫ੍ਰੀ, ਅਗਲੀ ਪਾਰਟੀ ਆ ਗਈ ਤਿੰਨ ਸੌ ਯੂਨਿਟ, ਇੱਕ ਕਹਿੰਦੀ ਅਸੀਂ ਚਾਰ ਸੌ ਯੂਨਿਟ ਫ੍ਰੀ, ਫੇਰ ਕਹਿੰਦੇ ਜੀ ਅਸੀਂ ਮਿਡ ਡੇ ਮੀਲ ਸਕੂਲਾਂ ਦੇ ਵਿੱਚ ਵਰਦੀਆਂ ਫ੍ਰੀ। ਉਸ ਤੋਂ ਬਾਅਦ ਆ ਗਿਆ ਸ਼ਗਨ ਸਕੀਮਾਂ, ਬੱਚਾ ਬੱਚੀ ਹੁੰਦਾ ਤਾਂ ਕਹਿੰਦੇ ਅਸੀਂ ਪੰਦਰਾਂ ਹਜ਼ਾਰ ਰੁਪਈਆ ਦਿੰਦੇ ਆ, ਵਿਆਹ ਕਰਨਾ ਅਸੀਂ ਪੰਜਾਹ ਹਜ਼ਾਰ ਰੁਪਈਆ ਦਿੰਦੇ ਆ। ਫਿਰ ਇਹ ਆ ਗਏ ਅਹ, ਬੱਸਾਂ ਦਾ ਸਫ਼ਰ ਫ੍ਰੀ, ਸਾਰਾ ਕੁਝ ਫ੍ਰੀ ਫ੍ਰੀ ਫ੍ਰੀ, ਬਿਜਲੀ ਫ੍ਰੀ, ਪਾਣੀ ਫ੍ਰੀ। ਉਹਦੇ ਕਰਕੇ ਸਾਰਾ ਜਿੰਨਾ ਪ੍ਰਵਾਸੀ ਆ ਦੂਜੀਆਂ ਸਟੇਟਾਂ ਦਾ ਉਹ ਸਾਰਾ ਪੰਜਾਬ ਨੂੰ ਟ੍ਰੇਨਾਂ ਭਰ ਭਰ ਕੇ ਆਈ ਜਾਂਦਾ। ਉਹਨੂੰ ਪਤਾ ਪੰਜਾਬ ਦੇ ਵਿੱਚ ਸਾਰਾ ਕੁਝ ਫ੍ਰੀ ਆ, ਲੰਗਰ ਦਾ ਕੋਈ ਖਰਚਾ ਨਹੀਂ। ਗੁਰਦੁਆਰੇ ਚੱਲ ਜਾਓ, ਮੰਦਿਰ ਦੇ ਵਿੱਚ ਚੱਲ ਜਾਓ, ਕਿਸੇ ਵਿਆਹ ਸ਼ਾਦੀ ਉੱਥੇ ਚੱਲ ਜਾਓ, ਕਿਸੇ ਦੇ ਘਰੇ ਵੜ ਜਾਓ, ਉੱਥੇ ਸੜਕਾਂ ਦੇ ਉੱਤੇ ਆਮ ਕ- ਕੋਈ ਨਾ ਕੋਈ ਪ੍ਰੋਗਰਾਮ ਭੰਡਾਰਾ ਲੱਗਿਆ ਰਹਿੰਦਾ ਵਾ, ਉੱਥੇ ਇਹ ਛਕ ਲੈਂਦੇ ਨੇ। ਸੋ ਇਹਨਾਂ ਦਾ ਖਰਚਾ ਕੋਈ ਨਹੀਂ, ਸਾਰਾ ਪੈਸਾ ਜਿਹੜਾ ਸਾਡੀ ਸਟੇਟ ਦੀ ਜਿਹੜੀ ਇਕਨੋਮੀ ਉਹ ਜਿਹੜੀ ਆ ਬਹੁਤ ਜ਼ਿਆਦਾ ਕਮਜ਼ੋਰ ਹੋ ਰਹੀ ਆ, ਸਾਰਾ ਪੈਸਾ ਪੰਜਾਬ ਚੋਂ ਕੱਢ ਕੇ ਯੂਪੀ ਬਿਹਾਰ ਜਾ ਰਿਹਾ ਵਾ। ਸੋ ਸਾਨੂੰ ਜਿਹੜੀ ਆ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਆ। ਹੁਣ ਤੁਸੀਂ ਦੇਖੋ ਬਈ ਹੁਸ਼ਿਆਰਪੁਰ ਦੇ ਵਿੱਚ ਕੀ ਹੋਇਆ, ਉੱਥੇ ਐਡਾ ਜ਼ੁਲਮ ਹੋਇਆ ਛੋਟੇ ਜਿਹੇ ਬੱਚੇ ਦੇ ਨਾਲ, ਠੀਕ ਹੈ ਨਾ? ਤੇ ਆ ਸਾਡੇ ਕਿੱਥੇ ਨੇ ਅੱਜ ਸਾਡੇ ਜਿਹੜੀਆਂ ਸਿਆਸੀ ਪਾਰਟੀਆਂ ਦੇ ਲੀਡਰ? ਜਦ ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਬੰਦਾ ਮਾਰਿਆ ਸੀ, ਕੋਈ ਕਤਲ ਕੀਤਾ ਸੀਗਾ ਉਹਨੇ, ਉਹਦੇ ਖਿਲਾਫ ਇਹ ਕੁੱਤੇ ਵਾਂਗੂ ਸਾਰੇ ਲੀਡਰ ਭੌਂਕਦੇ ਸੀਗੇ। ਹੁਣ ਹੁਣ ਕੋਈ ਭੌਂਕਿਆ? ਕਿਸੇ ਪਾਰਟੀ ਦਾ ਲੀਡਰ, ਪ੍ਰਧਾਨ, ਕੋਈ ਐਮਐਲਏ, ਕੋਈ ਐਮਪੀ ਕੋਈ ਭੌਂਕਿਆ ਉਹਨਾਂ ਦੇ ਖਿਲਾਫ? ਨਹੀਂ ਭੌਂਕਦੇ। ਇਹਨਾਂ ਨੇ ਕ- ਭੌਂਕਣਾ, ਇਹ ਆਪਣਿਆਂ ਦੇ ਖਿਲਾਫ ਭੌਂਕਦੇ ਨੇ। ਜਦ ਜਦ ਵੀ ਇਹ ਭੌਂਕਦੇ ਨੇ, ਬਸ ਉਹ ਹੋਰ ਆ ਕੇ ਨਵਾਂ ਇੱਥੇ ਕਾਮਯਾਬ ਨਾ ਹੋ ਜੇ ਪੰਜਾਬ ਦੇ ਵਿੱਚ ਕੋਈ ਸਿਆਸੀ ਪਾਰਟੀ, ਉਹਦੇ ਖਿਲਾਫ ਇਹਨਾਂ ਨੇ ਭੌਂਕਣਾ। ਫਿਰ ਉਹਦੇ ਤੇ ਜਿੰਨੇ ਆ, ਚਾਹੇ ਉਹ ਲੱਖਾ ਸਿਧਾਣਾ, ਚਾਹੇ ਉਹ ਸੁਖਪਾਲ ਖਹਿਰਾ ਵਾ, ਚਾਹੇ ਉਹ ਕੋਈ ਭਾਨਾ ਸਿੱਧੂ ਆ, ਚਾਹੇ ਭਾਈ ਅੰਮ੍ਰਿਤਪਾਲ ਆ ਜਾਵੇ, ਅ, ਨਵਜੋਤ ਸਿੱਧੂ ਆ ਜਾਵੇ, ਸਾਰਿਆਂ ਦੇ ਖਿਲਾਫ ਕੁੱਤੇ ਵਾਂਗੂ ਭੌਂਕਦੇ ਨੇ ਇਹ। ਜਿਨ੍ਹਾਂ ਦੇ ਖਿਲਾਫ ਭੌਂਕਣਾ, ਉਹਨਾਂ ਦੇ ਖਿਲਾਫ ਨਹੀਂ ਇਹਨਾਂ ਨੇ ਭੌਂਕਣਾ ਹੈਗਾ। ਕੋਈ ਬੰਦਾ ਇਹਨਾਂ ਨੇ ਜਿਹੜਾ ਉਹਦੇ ਤੇ ਏਜੰਸੀਆਂ ਦਾ, ਜੇ ਜਿੰਨੇ ਜੇਲ੍ਹਾਂ ਦੇ ਵਿੱਚ ਬੈਠੇ ਉਹਨੂੰ ਕਹਿਣਗੇ ਇਹ ਏਜੰਸੀਆਂ ਦਾ ਬੰਦਾ ਵਾ, ਸਹੀ ਹੈ ਨਾ? ਇਹ ਇਹੀ ਇਲਜ਼ਾਮ ਲਾਉਂਦੇ ਨੇ, ਏਜੰਸੀਆਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਨੇ, ਤੁਸੀਂ ਸਾਲੇ ਐਸ਼ ਕਰਦੇ ਫਿਰਦੇ ਹੋ। ਸੋ ਇਹ ਜਿਹੜਾ ਵਾ ਪੰਜਾਬੀਆਂ ਨੂੰ ਸੋਚਣਾ ਚਾਹੀਦਾ ਕੌਣ ਸਹੀ ਆ, ਕੌਣ ਗਲਤ ਆ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਇਲੈਕਸ਼ਨ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਦੱਸਾਂਗੇ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ ਕਿਹੜੀ ਆ। ਇਹ ਨੌਜਵਾਨ ਦੱਸਣਗੇ ਫਿਰ ਇਹਨਾਂ ਨੂੰ। ਇਹਨਾਂ ਨੇ ਬਹੁਤ ਡਰਾਮੇ ਰਚ ਲਏ ਆ, ਬੜਾ ਕੁਝ ਕਰਦੇ ਆ ਇਹ। ਜਦ ਵੋਟਾਂ ਆ ਜਾਂਦੀਆਂ ਆ, ਤੁਸੀਂ ਦੇਖਿਓ ਆ ਥੋੜੇ ਦਿਨ ਪਹਿਲਾਂ ਸਸਰਾਲੀ ਵਾਲੇ ਬੰਨ, ਹੋਰ ਪੰਜਾਬ ਦੇ ਬੰਨ ਟੁੱਟੇ, ਕਿਆ ਹੋਇਆ ਵਾ? ਆ ਕੇ ਸਾਰੀਆਂ ਸ- ਪਾਰਟੀਆਂ ਡਰਾਮੇ ਕਰਦੀਆਂ ਨਾ। ਉਹ ਪੈਸਾ ਕਿਹਨੇ ਦਿੱਤਾ, ਕਿੱਥੋਂ ਆਇਆ, ਤੇਲ ਕਿੱਥੋਂ ਆਉਂਦੇ ਆ, ਸਾਰੀਆਂ ਗੱਲਾਂ ਹੁਣ ਤਾਂ ਕਲੀਅਰ ਹੋ ਗਈਆਂ। ਬੜੇ ਲੋਕਾਂ ਨੂੰ ਇਹਨਾਂ ਨੂੰ ਪਤਾ, ਲੋਕਾਂ ਨੂੰ ਬੇਵਕੂਫ ਬਣਾ ਜਾਣਾ। ਪੈਸਾ ਕਿਹਦਾ, ਵੰਡ ਕੌਣ ਜਾਂਦਾ ਵਾ, ਠੀਕ ਹੈ ਨਾ, ਤੇਲ ਕਿੱਥੋਂ ਆਉਂਦਾ ਵਾ। ਇੱਥੇ ਮੇਰੇ ਖਿਆਲ ਆਹ ਜਿਹੜਾ ਸਤਲੁਜ ਵਾਲੇ ਬੰਨ ਦੇ ਉੱਤੇ ਵੀ ਮੈਨੂੰ ਲੱਗਦਾ ਦਸ ਦਸ ਲੱਖ ਰੁਪਈਏ ਦਾ ਤੇਲ ਜਿਹੜਾ ਡੀਜ਼ਲ ਆ, ਉਹ ਇਹੋ ਜਿਹੇ ਦਾਨੀ ਸੱਜਣ ਦਾਨ ਕਰ ਗਏ ਜਿਨ੍ਹਾਂ ਦਾ ਅੱਜ ਤੱਕ ਕਿਸੇ ਨੂੰ ਨਾਂ ਦਾ ਨਹੀਂ ਪਤਾ, ਸ਼ਕਲ ਦਾ ਨਹੀਂ ਪਤਾ। ਔਰ ਜਿਹੜੇ ਲੱਖ ਦੋ ਲੱਖ ਦਾ ਹੁੰਦਾ ਐ ਐ ਦਿਖਾਉਂਦੇ ਐ ਉੱਪਰ ਨੂੰ ਕਰਕੇ, ਸਾਰੇ ਦੇਖ ਲਓ ਲੱਗਿਆ ਮਾ ਦੇਣੇ ਪੈਸੇ ਵੀ ਓਏ ਆਹ ਕੰਮ ਕਰਦੇ।
ਗੁਪਤ ਕਰ ਗਏ ਜੀ।
ਇਹਨਾਂ ਪਤਾ ਵੀ ਲੋਕਾਂ ਨੂੰ ਅਸੀਂ ਬੇਵਕੂਫ ਬਣਾ ਲੈਣਾ। ਸਾਰੀਆਂ ਸਿਆਸੀ ਪਾਰਟੀਆਂ ਆਪਣਾ ਹੀ ਪੈਸਾ ਪੈਸਾ ਉਹ ਕਿੱਥੋਂ ਆਂਦਾ ਸਾਰਿਆਂ ਨੂੰ ਪਤਾ। ਦੂਸਰੀ ਗੱਲ ਹੈ ਇਹ ਜਿਹੜਾ ਵੰਡ ਕੇ ਆਪ ਦੇ ਬੰਦਿਆਂ ਨੂੰ ਇਹ ਇਹਨਾਂ ਨੇ ਫੜਾ ਕਰ ਜਾਣਾ ਵਾ। ਉਹ ਜਿਹੜੇ ਲੋਕ ਨੇ ਉਹ ਵਿਚਾਰਿਆਂ ਦਾ ਤਾਂ ਹਜੇ ਇਹ ਨਹੀਂ ਪਤਾ ਕਿਹੜੇ ਬੰਦਿਆਂ ਦੀ ਜ਼ਮੀਨ ਗਈ, ਸਹੀ ਹੈ ਨਾ, ਕੌਣ ਬੰਦੇ ਨੇ, ਉਹ ਵਿਚਾਰੇ ਬਿਮਾਰ ਬੈਠੇ ਨੇ ਘਰਾਂ ਦੇ ਵਿੱਚ, ਉਹਨਾਂ ਤੱਕ ਇਹ ਪੈਸਾ ਪਹੁੰਚਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਦੇ ਲਈ ਵੀ ਆਪਾਂ ਕਰਾਂਗੇ। ਸੋ ਜਨਤਾ ਨੂੰ ਜਿਹੜਾ ਸਿਆਸੀ ਪਾਰਟੀਆਂ ਤੋਂ ਥੋੜ੍ਹਾ ਸੁਚੇਤ ਹੋਣ ਦੀ ਲੋੜ ਆ। ਇਹ ਬੇਵਕੂਫ ਬਣਾ ਕੇ ਥੋੜ੍ਹੇ ਦਿਨਾਂ ਦੇ ਵਿੱਚ ਐਂਡ ਜੇ ਦੇ ਉੱਤੇ ਆਪਣਾ ਕੰਮ ਕਰ ਜਾਂਦੇ ਹੁੰਦੇ ਆ, ਇਹਨਾਂ ਦੇ ਪਿੱਛੇ ਲੱਗਣ ਦੀ ਲੋੜ ਨਹੀਂ ਹੈਗੀ। ਇਹ ਜਿਹੜੇ ਚਾਹੇ ਕੋਈ ਰਾਹੋਂ ਰੋਡ ਦਾ ਮੁੱਦਾ, ਚਾਹੇ ਸਾਡੇ ਕਾਲਜ ਹੈ ਨਹੀਂ, ਕੋਈ ਯੂਨੀਵਰਸਿਟੀ ਹੈ ਨਹੀਂ, ਕੋਈ ਸਟੇਡੀਅਮ ਹੈ ਨਹੀਂ ਇਸ ਏਰੀਏ ਦੇ ਵਿੱਚ, ਚਾਹੇ ਇਹ ਆਹ ਜਿਹੜੀਆਂ ਟ੍ਰੈਫਿਕ ਦਾ ਮੁੱਦਾ, ਕਦੇ ਕਿਸੇ ਸਿਆਸੀ ਪਾਰਟੀ ਨੇ ਕਦੇ ਕੋਈ ਸੰਘਰਸ਼ ਵਿੱਢਿਆ ਅੱਜ ਤੱਕ? ਕੋਈ ਬਿਆਨ ਦਿੱਤਾ ਇਹਨਾਂ ਨੇ? ਕੱਖ ਨਹੀਂ ਕਰਦੇ ਇਹ ਪੇ ਦੇ ਪੁੱਤ ਐਡੇ ਨੇ।
ਅੱਛਾ ਵੀਰ ਜੀ, ਜਿਹੜਾ ਹੁਸ਼ਿਆਰਪੁਰ ਵਾਲਾ ਕਾਂਡ ਆ ਨਾ, ਇਹ ਸਾਡੇ ਰੋਡ ਪਿੰਡ ਵੀ ਹੋ ਚੁੱਕਾ ਵਾ। ਅੱਜ ਤੋਂ ਕੋਈ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਆ। ਇਹ ਬੱਚਾ ਘਰ ਦੇ ਵਿੱਚ ਭਈਆ ਰਹਿ ਰਿਹਾ, ਬੱਚਾ ਚੱਕ ਕੇ ਇੱਧਰ ਜੰਗਲਾਂ 'ਚ ਜਾ ਕੇ ਲੁੱਕ ਗਿਆ।
ਫਿਰ ਲੱਭਿਆ ਪ੍ਰਸ਼ਾਸਨ ਨੇ। ਠੀਕ ਆ, ਉਹ ਚੀਜ਼ ਨੂੰ ਸਾਡੇ ਬੰਦੇ ਭੁੱਲ ਗਏ। ਕਾਹਦੇ ਭੁੱਲ ਗਏ? ਕੰਮਾਂ ਕਾਰਾਂ 'ਚ ਬੀਜੀ ਆ ਜੀ, ਮੈਂ ਤਾਂ ਸ਼ਾਮ ਨੂੰ ਕੰਮ ਕਰਨਾ ਤਾਂ ਹੀ ਮੇਰੇ ਕੋਲ ਆਉਣਾ, ਟਾਈਮ ਹੈ ਨਹੀਂ ਕਿਸੇ ਕੋਲ। ਵੀਰ ਜੀ, ਜੇ ਅੱਜ ਟਾਈਮ ਨਾ ਕੱਢਿਆ ਨਾ, ਆਉਣ ਵਾਲੇ ਟਾਈਮ ਕੁੜੀਆਂ ਦੀਆਂ ਚੁੰਨੀਆਂ, ਭਰਾਵਾਂ ਦੀਆਂ ਪੱਗਾਂ ਇਹ ਲੈਣੀਆਂ ਲੈਣੀਆਂ। ਜੇ ਤੁਸੀਂ ਅੱਜ ਨਹੀਂ ਟਾਈਮ ਚੱਕਦੇ, ਮੈਂ ਤਾਂ ਮੇਰੇ ਵੀਰਾਂ ਨੂੰ ਇਹੀ ਕਹਿਣਾ ਕਿ ਵੱਧ ਚੜ ਕੇ ਆਪਣਾ ਸਹਿਯੋਗ ਦਿਓ, ਜਿਹੜਾ ਆਪਾਂ ਰਾਹੋਂ ਰੋਡ ਦਾ ਕੰਮ ਆ ਇਹ ਕਰਨਾ, ਕਿਉਂਕਿ ਪਹਿਲਾਂ ਵੀ ਸਾਡੇ ਇੱਥੇ ਹੋ ਚੁੱਕਾ, ਉਹ ਰੋਡ ਕਾਂਡ ਹੋ ਚੁੱਕਾ, ਦੇਖ ਲਓ, ਉਹ ਆਸਾਨੀ ਨਾਲ ਭੁੱਲ ਗਏ ਲੋਕ, ਭੁੱਲ ਗਏ। ਆ ਹੁਣ ਜਿਹੜਾ ਹੁਸ਼ਿਆਰਪੁਰ ਹੋ ਰਿਹਾ, ਇਹ ਵੀ ਚਾਰ ਕੁ ਦਿਨ ਚੱਲਣਾ, ਮੁੜ ਕੇ ਇਹ ਵੀ ਭੁੱਲ ਜਾਣਾ ਹੈ, ਹੈ ਹੀ ਨਹੀਂ ਕੋਈ ਕਰਨ ਵਾਲਾ। ਇਹਦੇ ਵਿੱਚ ਵੀਰੇ ਆਪਣਾ ਵੀ ਨੁਕਸਾਨ ਹੋਣਾ, ਜਾਨੀ ਨੁਕਸਾਨ ਵੀ ਹੋ ਸਕਦਾ, ਪਰਚੇ ਵੀ ਹੋ ਸਕਦੇ ਆ, ਮਾਰ ਕੁੱਟ ਵੀ ਹੋ ਸਕਦੀ ਹੈ। ਇਹ ਚੀਜ਼ਾਂ ਦੀ ਹਿੰਮਤ ਰੱਖ ਕੇ ਤੁਰਨਾ ਪੈਣਾ ਤਾਂ ਕੰਮ ਹੋਣਾ, ਜੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੀਆਂ ਪੱਗਾਂ ਬਚਾਉਣੀਆਂ। ਜੇ ਤੁਸੀਂ ਪੱਗਾਂ ਨਹੀਂ ਬਚਾਉਣੀਆਂ, ਫਿਰ ਤੁਸੀਂ ਬਾਈ ਪਿੱਛੇ ਹਟ ਸਕਦੇ ਆ। ਪਰ ਮੈਂ ਤਾਂ ਮੇਰੇ ਵੀਰਾਂ ਨੂੰ ਇਹੀ ਕਹਿਣਾ ਵਾ, ਬਸ ਇਹ ਤਾਂ ਬਹੁਤ ਦਲੇਰੀ ਨਾਲ ਆਏ ਆ। ਵੀਰਾਂ ਨੂੰ ਇੱਕ ਕਾਲ ਕੀਤੀ, ਹਾਂਜੀ ਵੀਰ ਜੀ ਆਹ ਕੰਮ ਆ, ਸਾਰੇ ਸੱਜਣ ਮਿੱਤਰ ਇਕੱਠੇ ਹੋ ਗਏ। ਮੈਨੂੰ ਆਸ ਸੀ, ਮੈਂ ਕਿਹਾ ਚਲੋ ਆਪਾਂ ਛੋਟੀ ਜਿਹੀ ਮੀਟਿੰਗ ਕਰਨੀ ਹੈ, ਪੰਦਰਾਂ ਤੋਂ ਵੀਹ ਬੰਦੇ ਹੋ ਜਾਣਗੇ। ਫਿਲਹਾਲ ਇੱਥੇ ਸੌ ਬੰਦਾ ਅੱਜ ਹੋ ਚੁੱਕਾ ਵਾ। ਠੀਕ ਹੈ ਜੀ, ਇੱਕ ਕਾਲ ਤੇ, ਛੋਟੇ ਜਿਹੇ ਮੈਸੇਜ ਦੇ ਉੱਤੇ, ਇੱਕ ਦਿਨ ਦੇ ਵਿੱਚ। ਹੁਣ ਸਾਡੇ ਕੋਲ ਹਫਤੇ ਦਾ ਟਾਈਮ ਆ, ਜੇ ਉੱਨੀ ਤਰੀਕ ਤੱਕ ਪ੍ਰਸ਼ਾਸਨ ਕੰਮ ਕਰਦਾ ਠੀਕ ਹੈ, ਨਹੀਂ ਕਰਦਾ ਫਿਰ ਅਸੀਂ ਰਾਹੋਂ ਰੋਡ ਦੇ ਉੱਤੇ ਚੜਾਂਗੇ, ਹਜ਼ਾਰ ਬੰਦਾ ਸਾਡਾ ਤੁਰੂਗਾ। ਬਾਅਦ ਵਿੱਚ ਜੋ ਕੋਈ ਜਾਨੀ ਮਾਨੀ ਕੋਈ ਨੁਕਸਾਨ ਹੁੰਦਾ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ।
ਤੋ ਇਹ ਸਨ, ਅਸੀਂ ਪਹੁੰਚੇ ਜੀ ਜੋ ਮੰਗਲੀ ਟਾਂਡਾ ਦੇ ਵਿੱਚ, ਤੇ ਹੁਣ ਇਹ ਵੀਡੀਓ ਬਹੁਤ ਖਾਸ ਹੈ ਕਿਉਂਕਿ ਕਮੈਂਟ ਵੀ ਆਪਣਾ ਜ਼ਰੂਰ ਸਾਂਝਾ ਕਰੋ, ਤੁਹਾਡੀ ਇਹਦੇ ਬਾਰੇ ਕੀ ਰਾਏ ਹੈ। ਜਿਸ ਤਰ੍ਹਾਂ ਬਾਈ ਉਹਨਾਂ ਦੱਸਿਆ ਕਿ ਰਾਹੋਂ ਰੋਡ ਦੀ ਬਹੁਤ ਵੱਡੀ ਇੱਕ ਸਮੱਸਿਆ, ਜਿਸ ਨੂੰ ਅਸੀਂ ਵੀ ਅਕਸਰ ਚੈਨਲ ਵਿੱਚ ਕਹਿੰਦੇ, ਇਸ ਰੋਡ ਨੂੰ ਖੂਨੀ ਰੋਡ ਦਾ ਨਾਮ ਜਿਹੜਾ ਦਿੱਤਾ ਗਿਆ। ਕਾਫੀ ਜਿਹੜੇ ਸਾਡੇ ਨੌਜਵਾਨ, ਕਾਫੀ ਮਾਤਾਵਾਂ, ਸਾਡੀਆਂ ਭੈਣਾਂ ਜਿਹੜੇ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਨੇ। ਆਓ ਆਪਾਂ ਰਲ ਮਿਲ ਕੇ ਰਾਹੋਂ ਰੋਡ ਦੀ ਜਿਹੜੀ ਦੁਰਦਸ਼ਾ ਨੂੰ ਠੀਕ ਕਰੀਏ। ਤੇ ਵੀਡੀਓ ਨੂੰ ਵੀ ਜਲਦੀ ਜਲਦੀ ਸ਼ੇਅਰ ਕਰੋ, ਤੁਹਾਡੀ ਇਹਦੇ ਬਾਰੇ ਕੀ ਰਾਏ ਕਮੈਂਟ ਵੀ ਦੇ ਨਾਲ ਨਾਲ ਦੇ ਨਾਲ ਸਾਂਝਾ ਕਰਦੇ ਰਹੋ। ਤਾਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ, ਜੁੜੇ ਰਹੋ Punjab news twenty four ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।